Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੀਰ ਪੁਰਖਾਲਵੀ। ਮਾਘੀ ਮੁਕਤਸਰ ਮੇਲਾ, ਜਿੱਥੇ ਅਨੰਦਪੁਰ ਸਾਹਿਬ ਦੀ ਧਰਤੀ, ਮੁਬਾਰਕ ਧਰਤੀ ਛੱਡਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦੇ 40 ਸਿੰਘਾਂ ਨੇ ਜਦੋਂ ਬੇਦਾਵਾ ਦੇ ਕੇ ਗੁਰੂ ਤੋਂ ਬੇਮੁਖ ਹੋਏ, ਤਾਂ ਰਸਤੇ ਦੇ ਵਿੱਚ ਮਾਤਾ ਭਾਗੋ ਨੇ ਉਹਨਾਂ ਨੂੰ ਮਿਹਣੇ ਮਾਰੇ, ਤਾਨੇ ਮਾਰੇ ਕਿ ਤੁਸੀਂ ਗੁਰੂ ਦਾ ਔਖੇ ਵੇਲੇ ਗੁਰੂ ਦਾ ਸਾਥ ਛੱਡ ਕੇ ਤੁਸੀਂ ਬੇਮੁਖ ਹੋ ਕੇ ਆ ਗਏ, ਲਾਹਨਤ ਆ ਤੁਹਾਨੂੰ, ਆਹ ਫੜੋ ਚੂੜੀਆਂ, ਪਾ ਲਓ ਚੂੜੀਆਂ ਤੇ ਬੈਠੋ ਘਰੇ, ਪਕਾਓ ਰੋਟੀਆਂ, ਅਸੀਂ ਜਾਂਦੀਆਂ ਜੰਗ ਦੇ ਮੈਦਾਨ ਦੇ ਵਿੱਚ, ਅਸੀਂ ਲੜਦੀਆਂ ਦੁਸ਼ਮਣ ਦੇ ਨਾਲ, ਅਸੀਂ ਲੜਾਂਗੀਆਂ ਮੁਗਲਾਂ ਦੇ ਨਾਲ। ਸੋ ਜਦੋਂ ਇਹੋ ਜਿਹੇ ਤਾਨੇ ਮਿਲੇ ਤਾਂ ਜਿਹੜੇ ਉਹ 40 ਸਿੰਘ ਸੀ ਉਹ ਵਾਪਸ ਗੁਰੂ ਸਾਹਿਬ ਨੂੰ ਮਿਲਣ ਦੇ ਲਈ ਨਿਕਲੇ ਤੇ ਗੁਰੂ ਸਾਹਿਬ ਮੁਕਤਸਰ ਦੀ ਧਰਤੀ ਤੇ ਪਹੁੰਚ ਗਏ। ਉੱਥੇ ਜਾ ਕੇ ਖਿਦਰਾਣੇ ਦੀ ਢਾਬ ਦੇ ਉੱਤੇ ਜੰਗ ਦੇ ਮੈਦਾਨ ਦੇ ਵਿੱਚ ਉਹ ਜਿਹੜੇ 40 ਸਿੰਘ ਸੀਗੇ ਉੱਥੇ ਮਿਲਦੇ। ਮਹਾਂ ਸਿੰਘ ਉਹਨਾਂ ਦਾ ਆਗੂ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਗੁਰੂ ਦੇ ਨਾਲ ਮਿਲ ਕੇ ਜਿਹੜੀ ਦੁਸ਼ਮਣ ਦੇ ਨਾਲ ਜੰਗ ਲੜੀ ਤੇ ਉਸ ਦੇ ਵਿੱਚ ਉਹ ਸ਼ਹੀਦ ਹੋਏ। ਤੇ ਗੁਰੂ ਸਾਹਿਬ ਜਦੋਂ ਮਹਾਂ ਸਿੰਘ ਸ਼ਹੀਦ ਹੋਏ ਤਾਂ ਉਹਨਾਂ ਨੂੰ ਡਿੱਗੇ ਥੱਲੇ, ਧਰਤੀ ਦੇ ਉੱਤੇ ਡਿੱਗੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੱਟ ਦੇ ਉੱਤੇ ਰੱਖ ਕੇ, ਆਪਣੇ ਗੋਡੇ ਉੱਤੇ ਉਹਨਾਂ ਦਾ ਸਿਰ ਰੱਖ ਕੇ ਜਦੋਂ ਉਹਨਾਂ ਦਾ ਸਿਰ ਪਲੋਸਿਆ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ, ਸਾਤੋਂ ਭੁੱਲ ਹੋ ਗਈ, ਸਾਤੋਂ ਗਲਤੀ ਹੋ ਗਈ, ਕਿਰਪਾ ਕਰਕੇ ਜਿਹੜਾ ਅਸੀਂ ਤੁਹਾਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਸੀ ਉਹਨੂੰ ਪਾੜ ਦਿਓ। ਤੇ ਉੱਥੇ ਟੁੱਟੀ ਗੰਢੀ ਗਈ, ਮੁੜ ਕੇ ਉਸ ਬੇਦਾਵੇ ਨੂੰ ਪਾੜਿਆ ਗਿਆ ਤੇ ਉਹ ਮੁੜ ਕੇ ਗੁਰੂ ਦੇ ਜਿਹੜੀ ਸ਼ਰ੍ਹਾ ਦੇ ਵਿੱਚ ਆਏ। ਤੇ ਇਸ ਤਰ੍ਹਾਂ ਦਾ ਜਿਹੜਾ ਇਤਿਹਾਸ ਉਹ ਮੁਕਤਸਰ ਦੀ ਖਿਦਰਾਣੇ ਦੀ ਢਾਬ ਦਾ ਹੈ, ਮੁਕਤਸਰ ਦੀ ਧਰਤੀ ਦਾ ਹੈ। ਤੇ ਉੱਥੇ ਕੱਲ੍ਹ ਵੱਖ-ਵੱਖ ਪਾਰਟੀਆਂ ਨੇ ਆਪਣੀਆਂ ਆਪਣੀਆਂ ਸਿਆਸੀ ਪਾਰਟੀਆਂ ਸਿਆਸੀ ਰੈਲੀਆਂ ਕੀਤੀਆਂ। ਨਿਸ਼ਾਨਾ ਇੱਕੋ ਸੀ, ਨਿਸ਼ਾਨਾ ਇੱਕੋ ਸੀ, 2027 ਦੀਆਂ ਵਿਧਾਨ ਸਭਾ ਦੀਆਂ ਆਮ ਚੋਣਾਂ। ਤੇ ਉਹਦੇ ਲਈ ਸਾਰੀਆਂ ਸਿਆਸੀ ਧਿਰਾਂ ਨੇ ਜਿਹੜੀਆਂ ਬੈਠਕਾਂ ਮਾਰੀਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਸਿਆਸੀ ਰੈਲੀ ਕੀਤੀ। ਉਹਨਾਂ ਨੇ 1600 ਸਰਕਾਰੀ ਬੱਸਾਂ, ਜਿਹਦੇ ਵਿੱਚ PRTC, ਪਨਬੱਸ ਸੀ, ਹੋਰ ਵੀ ਸੀ, ਸਾਰੀਆਂ ਨੂੰ ਲਿਜਾ ਕੇ ਧੱਕੇ ਦੇ ਨਾਲ ਜਿਹੜੇ ਸਾਡੇ ਮੁਲਾਜ਼ਮ ਸੀ, ਪੰਜਾਬ ਸਰਕਾਰ ਦੇ ਮੁਲਾਜ਼ਮ ਸੀ, ਚਾਹੇ ਉਹ ਮਨਰੇਗਾ ਦੇ ਸੀ, ਚਾਹੇ ਉਹ ਬਲਾਕ ਸੰਮਤੀ BDPO ਦੇ ਰਾਹੀਂ ਜਾਂ ਪਟਵਾਰੀਆਂ ਰਾਹੀਂ, ਤਹਿਸੀਲਦਾਰਾਂ ਰਾਹੀਂ, ਵੱਖ-ਵੱਖ ਮਹਿਕਮਿਆਂ ਰਾਹੀਂ ਸਾਰੇ ਇਕੱਠੇ ਕਰਕੇ ਉੱਥੇ ਇਕੱਠ ਕਰਕੇ ਇਸ ਗੱਲ ਦਾ ਜਿਹੜਾ ਸੰਦੇਸ਼ ਦਿੱਤਾ ਗਿਆ, ਇਸ ਗੱਲ ਦਾ ਮੈਸੇਜ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਹਾਲੇ ਵੀ ਲੋਕਾਂ ਦੇ ਵਿੱਚ ਮਕਬੂਲ ਹੈ। 4 ਸਾਲ ਦਾ ਸ਼ਾਸਨ ਦੇਣ ਤੋਂ ਬਾਅਦ ਲੋਕ ਹਾਲੇ ਵੀ ਆਮ ਆਦਮੀ ਪਾਰਟੀ ਨੂੰ ਉਹ ਜਿਹੜਾ ਪਿਆਰ ਕਰਦੇ ਨੇ। ਇਹਦੇ ਵਿੱਚ ਜੇ ਮੈਂ ਤੁਹਾਨੂੰ ਗੱਲ ਕਰਾਂ, ਮਨੀਸ਼ ਸਿਸੋਦੀਆ, ਅਮਨ ਅਰੋੜਾ, ਗੁਰਮੀਤ ਖੁੱਡੀਆਂ, ਡਾਕਟਰ ਬਲਜੀਤ ਕੌਰ, ਲਾਲਜੀਤ ਭੁੱਲਰ, ਇਹ ਸਾਰੇ ਕੈਬਨਿਟ ਮੰਤਰੀ ਨੇ, ਹਰਭਜਨ ਸਿੰਘ ETO ਵੀ ਹੈ, ਜਿਹੜੇ ਉਸ ਤੋਂ ਬਾਅਦ ਹਰਦੀਪ ਮੁੰਡੀਆਂ, ਲਾਲਚੰਦ ਕਟਾਰੂਚੱਕ ਤੇ ਬਲਜਿੰਦਰ ਕੌਰ MLA ਅਤੇ ਉਸ ਦੇ ਨਾਲ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੇ ਮੰਚ ਸੰਚਾਲਨ ਦੀ ਭੂਮਿਕਾ ਨਿਭਾਈ। ਤੇ ਇਸ ਮੌਕੇ ਦੇ ਉੱਤੇ ਸਿਆਸੀ ਰੈਲੀ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਜਿਹੜੀਆਂ ਮੈਰਿਟ ਬੇਸ ਤੇ 63,000 ਨੌਕਰੀਆਂ ਬੇਰੁਜ਼ਗਾਰਾਂ ਨੂੰ ਦੇਤੀਆਂ। ਉਹ ਗੱਲ ਵੱਖਰੀ ਹੈ ਕਿ ਇਹਦੇ ਵਿੱਚ ਜਿਹੜੇ ਦੋਸ਼ ਲੱਗਦੇ ਰਹੇ ਆ, ਸਮੇਂ-ਸਮੇਂ ਸਿਰ ਲੱਗ ਰਹੇ ਆ ਕਿ MLA, MLAs ਦੇ PA, MLAs ਦੇ ਰਿਸ਼ਤੇਦਾਰ, ਹੋਰ ਬਹੁਤ ਸਾਰੇ ਹਰਿਆਣਾ, UP, Bihar, Rajasthan, Himachal Pradesh, ਵੱਖ-ਵੱਖ ਸੂਬਿਆਂ ਦੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਤੇ ਇਹ ਉਹਨਾਂ ਦਾ ਦਾਅਵਾ ਕਿ ਅਸੀਂ ਮੈਰਿਟ ਬੇਸ ਤੇ ਦਿੱਤੀਆਂ। ਤੇ 10,000 ਕਹਿੰਦੇ ਨਵੇਂ ਪੁਲਿਸ ਮੁਲਾਜ਼ਮਾਂ ਦੀ ਭਰਤੀ ਵੀ ਕੀਤੀ ਜਾ ਰਹੀ ਹੈ। 2022 ਦੇ ਵਿੱਚ ਅਸੀਂ ਨਾਅਰਾ ਇੱਕ ਦਿੱਤਾ ਸੀ ਕਿ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ, ਤੇ ਹੁਣ ਜਿਹੜੀ 2027 ਦੀ ਇਲੈਕਸ਼ਨ ਹੋਣ ਜਾ ਰਹੀ ਹੈ ਆਗਾਮੀ ਵਿਧਾਨ ਸਭਾ ਦੀ, ਉਹਦੇ ਵਿੱਚ ਅਸੀਂ ਨਾਅਰਾ ਦੇ ਰਹੇ ਹਾਂ ਕਿ ਅਗਲਾ ਮੌਕਾ ਭਗਵੰਤ ਮਾਨ ਨੂੰ। ਸੋ ਚਲੋ ਉਹਨਾਂ ਦੀ ਆਪਣੀ ਸੋਚ ਹੈ। ਸਮਾਜਿਕ ਅਲਾਮਤਾਂ ਤੇ ਜਿਹੜਾ ਅਸੀਂ ਕਹਿੰਦੇ ਕਾਬੂ ਪਾਉਣ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਸਫਲ ਹੋ ਗਏ, ਸਮਾਜਿਕ ਅਲਾਮਤਾਂ ਪੰਜਾਬ ਦੇ ਵਿੱਚੋਂ ਖਤਮ ਹੋ ਗਈਆਂ। ਪੰਜਾਬੀਓ ਦੇਖ ਲਿਓ ਤੁਸੀਂ, ਤੁਹਾਡੇ ਸੱਜੇ ਖੱਬੇ ਕੋਈ ਸਮਾਜਿਕ ਅਲਾਮਤ ਤਾਂ ਨਹੀਂ ਹੈ, ਜੇ ਕਿਤੇ ਹੈ ਫੜ ਕੇ ਉਹ ਭਗਵੰਤ ਮਾਨ ਸਾਹਿਬ ਤੱਕ ਪਹੁੰਚਾ ਦਿਓ। ਉਹਨਾਂ ਨੇ ਕਿਹਾ ਕਿ ਹਜ਼ਾਰ ਹਜ਼ਾਰ ਰੁਪਏ ਦਾ ਜਿਹੜਾ ਬੀਬੀਆਂ ਦੇ ਨਾਲ ਵਾਅਦਾ ਕੀਤਾ ਸੀ, ਉਹ ਵੀ ਅਸੀਂ ਅਗਲੇ ਬਜਟ ਦੇ ਵਿੱਚ ਜਿਹੜਾ ਮਾਰਚ 2026 ਦੇ ਵਿੱਚ ਬਜਟ ਆਉਣਾ, ਉਹਦੇ ਵਿੱਚ ਉਹਨੂੰ ਪਾਸ ਕਰ ਦੇਵਾਂਗੇ। ਉਹ ਗੱਲ ਵੱਖਰੀ ਹੈ ਕਿ ਵੱਖ-ਵੱਖ ਚੈਨਲ ਤੇ ਇੰਟਰਵਿਊ ਦਿੰਦਿਆਂ ਪਿਛਲੇ 4 ਸਾਲਾਂ ਤੋਂ ਭਗਵੰਤ ਮਾਨ ਸਾਹਿਬ ਬਸ ਇਹੀ ਕਹਿੰਦੇ ਰਹੇ ਆ ਕਿ ਇਸ ਬਜਟ ਸੈਸ਼ਨ ਦੇ ਵਿੱਚ ਪਾਸ ਕਰ ਦੇਣਾ, ਬਸ ਇਸੇ ਬਜਟ ਸੈਸ਼ਨ 'ਚ ਅਸੀਂ ਪਾਸ ਕਰ ਦੇਣਾ। ਤੇ ਇਹ ਵੀ ਕਹਿੰਦੇ ਸੀ ਕਿ ਅਸੀਂ ਬਾਅਦ 'ਚ ਪਾਸ ਕਰ ਲਾਂਗੇ, ਬਜਟ ਦੇ ਵਿੱਚ ਅਸੀਂ ਬੀਬੀਆਂ ਨੂੰ ਦੇ ਦੇਣਾ। ਸੋ ਸਮੇਂ-ਸਮੇਂ ਸਿਰ ਉਹਨਾਂ ਦੇ ਜਿਹੜੇ ਬਿਆਨ ਹਮੇਸ਼ਾ ਬਦਲਦੇ ਰਹਿੰਦੇ ਆ। ਇਹ ਕੋਈ ਅਤਕਥਨੀ ਨਹੀਂ ਜਾਂ ਕੋਈ ਹੈਰਾਨੀਜਨਕ ਗੱਲ ਨਹੀਂ, ਉਹਨਾਂ ਦੀ ਆਦਤ ਹੈ, ਉਹਨਾਂ ਦਾ ਸੁਭਾਅ ਹੈ, ਕਿਉਂਕਿ ਉਹ ਗੱਲ ਕਹਿ ਦਿੰਦੇ ਨੇ, ਉਸ ਤੋਂ ਬਾਅਦ ਯੂ ਟਰਨ ਲੈਣਾ ਉਹਨਾਂ ਦਾ ਸੁਭਾਅ ਬਣ ਚੁੱਕਿਆ। ਸੋ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ 10-10 ਲੱਖ ਦਾ ਜਿਹੜਾ ਬੀਮਾ ਅਸੀਂ ਸਿਹਤ ਬੀਮਾ ਉਹ ਵੀ ਛੇਤੀ ਕੀਤਾ ਜਾਊਗਾ। ਉਹ ਗੱਲ ਵੱਖਰੀ ਹੈ ਕਿ ਅੱਜ ਤੋਂ 3 ਮਹੀਨੇ 4 ਮਹੀਨੇ ਪਹਿਲਾਂ ਜਦੋਂ ਤਰਨਤਾਰਨ ਦੇ ਵਿੱਚ ਇਲੈਕਸ਼ਨ ਹੋਣੀ ਸੀ, ਬਾਈ ਇਲੈਕਸ਼ਨ, ਜਿੱਥੋਂ ਹਰਮੀਤ ਸਿੰਘ ਸੰਧੂ ਨੂੰ ਇਹ ਜਿਤਾ ਕੇ ਲੈ ਕੇ ਆਏ ਆ, ਤੇ ਉਸ ਤੋਂ 2 ਮਹੀਨੇ ਪਹਿਲਾਂ, ਮਹੀਨਾ ਪਹਿਲਾਂ ਜਿਹੜੀ ਉਸ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਤਰਨਤਾਰਨ ਸਾਹਿਬ ਦੀ ਧਰਤੀ ਤੋਂ ਕੀਤੀ ਗਈ ਸੀ, ਕਿਉਂਕਿ ਸਾਹਮਣੇ ਬਾਈ ਇਲੈਕਸ਼ਨ ਦਿਖਦੀ ਸੀ ਤਰਨਤਾਰਨ ਦੀ। ਤੇ ਉਸ ਤੋਂ ਬਾਅਦ ਉਹ ਜਿਹੜੀ ਮੁਹਿੰਮ ਹੈ ਉਹ ਰਜਿਸਟ੍ਰੇਸ਼ਨ ਦੀ ਠੱਪ ਹੋ ਗਈ ਸੀ, ਮੁਕੰਮਲ ਤੌਰ ਤੇ ਠੱਪ ਹੋ ਗਈ ਸੀ। ਹੁਣ ਫੇਰ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਅਸੀਂ ਛੇਤੀ ਹੀ ਜਿਹੜਾ ਰਜਿਸਟ੍ਰੇਸ਼ਨ ਆ ਉਹ ਸਿਹਤ ਬੀਮੇ ਦੀ 10-10 ਲੱਖ ਦੀ ਕਰਾਂਗੇ ਤੇ ਹਰ ਇੱਕ ਪਰਿਵਾਰ ਨੂੰ ਅਸੀਂ 10-10 ਲੱਖ ਦਾ ਜਿਹੜਾ ਉਹ ਬੀਮਾ, ਸਿਹਤ ਬੀਮਾ ਦੇਵਾਂਗੇ। ਤੇ ਉਸ ਤੋਂ ਬਾਅਦ ਕਹਿੰਦੇ ਜੀ ਜਿਹੜੇ ਲੋਕ ਭਲਾਈ ਦੇ ਕੰਮ ਅਸੀਂ ਕਰ ਰਹੇ ਆ, ਜੇ ਕਿਤੇ ਤੁਹਾਨੂੰ ਲੱਗਦਾ ਹੈ ਕਿ ਲੋਕ ਭਲਾਈ ਦਾ ਕੰਮ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਸੱਜੇ, ਤੁਹਾਡੇ ਖੱਬੇ, ਤੁਹਾਡੇ ਪਿੰਡ 'ਚ, ਤੁਹਾਡੇ ਮੁਹੱਲੇ 'ਚ, ਤੁਹਾਡੇ ਸ਼ਹਿਰ 'ਚ ਜੇ ਕਿਤੇ ਕੋਈ ਲੋਕ ਭਲਾਈ ਦਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹੋ ਰਿਹਾ ਹੋਵੇ, ਤਾਂ ਉਹਦੇ ਬਾਰੇ ਇਸ ਅਦਾਰੇ ਨੂੰ ਜਾਣਕਾਰੀ ਦੇਣ ਦੀ ਜ਼ਰੂਰ ਕਿਰਪਾ ਕਰਨੀ। ਇਸ ਦੇ ਨਾਲ ਨਾਲ ਉਹਨਾਂ ਨੇ ਸੁਖਬੀਰ ਬਾਦਲ ਤੇ ਵਰਦਿਆਂ ਕਿਹਾ ਕਿ ਉਹ ਤਾਂ ਪ੍ਰਕਾਸ਼ ਸਿੰਘ ਬਾਦਲ ਦੀਆਂ ਪ੍ਰਾਪਤੀਆਂ ਤਾਂ ਗਿਣਾਉਂਦੇ ਆ, ਪਰੰਤੂ ਬਹਿਬਲ ਕਲਾਂ ਤੇ ਬਰਗਾੜੀ ਜਿਹੜਾ ਗੋਲੀਕਾਂਡ ਹੈ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੰਦੇ। ਇਹ ਮੁੱਖ ਮੰਤਰੀ ਸਾਹਿਬ ਕਹਿੰਦੇ ਆ, 4 ਸਾਲ ਦਾ ਰਾਜ ਕਰਨ ਤੋਂ ਬਾਅਦ ਤੁਸੀਂ ਇੱਕ ਵਿਰੋਧੀ ਪਾਰਟੀ ਦੇ ਲੀਡਰ ਨੂੰ ਤੁਸੀਂ ਇਹ ਕਹਿ ਰਹੇ ਹੋ, ਉਸ ਦੇ ਉੱਤੇ ਦੋਸ਼ ਲਾ ਰਹੇ ਹੋ, ਜਦ ਕਿ ਸੱਤਾ ਦੇ ਉੱਤੇ ਕਾਬਜ ਤੁਸੀਂ ਹੈ, ਸਰਕਾਰ ਤੁਹਾਡੀ ਹੈ, ਤਾਕਤ ਤੁਹਾਡੇ ਕੋਲੇ ਹੈ, ਕੁਰਸੀ ਤੁਹਾਡੇ ਕੋਲੇ ਹੈ, ਪੁਲਿਸ ਤੁਹਾਡੇ ਕੋਲੇ ਹੈ, ਵਿਜੀਲੈਂਸ ਤੁਹਾਡੇ ਕੋਲੇ ਹੈ। ਤੁਸੀਂ ਕਿਹਾ ਸੀ ਕਿ ਬਹਿਬਲ ਕਲਾਂ ਤੇ ਬਰਗਾੜੀ ਜਿਹੜਾ ਕਾਂਡ ਹੋਇਆ ਹੈ, ਇਹਦਾ ਜਿਹੜਾ ਇਨਸਾਫ ਹੈ, ਕੁਲਤਾਰ ਸਿੰਘ ਸੰਧਵਾਂ, ਜਿਹੜੇ ਗਿਆਨੀ ਜੈਲ ਸਿੰਘ ਦੇ ਰਿਸ਼ਤੇਦਾਰ ਨੇ, ਜਿਹੜੇ ਸਾਬਕਾ ਰਾਸ਼ਟਰਪਤੀ ਰਹੇ ਨੇ ਦੇਸ਼ ਦੇ, ਤੇ ਉਹਨਾਂ ਤੇ ਦੋਸ਼ ਲੱਗਦੇ ਰਹੇ ਨੇ ਕਿ ਉਹਨਾਂ ਨੇ ਹਰਮੰਦਰ ਸਾਹਿਬ ਦੇ ਉੱਤੇ ਜਿਹੜੀ ਕਾਂਗਰਸ ਹਕੂਮਤ ਵੇਲੇ ਫੌਜ ਚੜ੍ਹ ਕੇ ਉਹਦਾ ਨੁਕਸਾਨ ਕੀਤਾ ਸੀ, ਉਹਨੂੰ ਢਹਿ ਢੇਰੀ ਕੀਤਾ ਸੀ, ਉਹ ਦਸਤਖਤ ਗਿਆਨੀ ਜੈਲ ਸਿੰਘ ਦੇ ਸੀ। ਤੇ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਕੁਲਤਾਰ ਸਿੰਘ ਸੰਧਵਾਂ, ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ, ਤੇ ਉਹਨਾਂ ਨੇ ਕਿਹਾ ਸੀ ਕਿ 48 ਘੰਟੇ ਦੇ ਵਿੱਚ, ਜਦੋਂ ਉੱਥੇ ਮੋਰਚਾ ਲੱਗਿਆ, ਉਹਨਾਂ ਨੇ ਮੋਰਚੇ ਦੇ ਵਿੱਚ ਬੈਠੇ ਹੋਏ ਸਿੱਖ ਸੰਗਤਾਂ ਨੂੰ ਕਿਹਾ ਸੀ ਕਿ ਤੁਹਾਨੂੰ ਅਸੀਂ 48 ਘੰਟੇ ਦੇ ਵਿੱਚ ਇਨਸਾਫ ਦੇਵਾਂਗੇ, ਤੁਸੀਂ ਆਪਣਾ ਧਰਨਾ, ਆਪਣਾ ਸੰਘਰਸ਼ ਖਤਮ ਕਰ ਦਿਓ। ਉਹ 48 ਘੰਟੇ 4 ਸਾਲ ਦੇ ਵਿੱਚ ਹਾਲੇ ਤੀਕ ਨਹੀਂ ਆਏ। ਮੈਨੂੰ ਲੱਗਦਾ ਕਿ ਉਹ 2027 ਤੋਂ ਬਾਅਦ ਦੇ 48 ਘੰਟੇ ਹੋਣਗੇ, ਉਸ ਤੋਂ ਪਹਿਲਾਂ ਤਾਂ ਅੱਜ ਤੱਕ ਹੋਏ ਨਹੀਂ। ਸੋ ਇਨਸਾਫ ਦੇਣਾ ਸੀ ਸਰਕਾਰ ਨੇ, ਇਨਸਾਫ ਦੇਣਾ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ, ਇਨਸਾਫ ਦੇਣਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਲੇਕਿਨ ਦੋਸ਼ ਸੁਖਬੀਰ ਸਿੰਘ ਬਾਦਲ ਉੱਤੇ। ਇਹ ਜਿਹੜੀ ਗੱਲ ਮੈਨੂੰ ਤਾਂ ਹਜਮ ਨਹੀਂ ਹੋਈ, ਤੁਹਾਨੂੰ ਜੇ ਹਜਮ ਹੋ ਗਈ ਤਾਂ ਮੈਨੂੰ ਜ਼ਰੂਰ ਦੱਸਿਓ। ਉਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ ਝਾੜੂ ਹੈ, ਇਹ ਰਾਜਨੀਤਿਕ ਸਿਆਸੀ ਗੰਦਗੀ ਸਾਫ਼ ਕਰ ਰਿਹਾ। ਉਹ ਗੱਲ ਵੱਖਰੀ ਹੈ ਕਿ ਚਾਹੇ ਉਹ ਅਕਾਲੀ ਦਲ ਦਾ ਹੋਵੇ ਲੀਡਰ, ਉਹਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰ ਲੈਂਦੇ ਆਮ ਆਦਮੀ ਪਾਰਟੀ ਦੇ ਵਿੱਚ। ਕਦੇ ਕਹਿੰਦੇ ਸੀ ਅਸੀਂ ਕੂੜਾ ਕਰਕਟ ਲੈਣਾ ਨਹੀਂ, ਪਰ ਕਦੇ ਭਾਜਪਾ ਦੇ ਲੀਡਰ ਨੂੰ ਕਿਸੇ ਨੂੰ ਆਪਣੇ ਵਿੱਚ ਸ਼ਾਮਲ ਕਰ ਲੈਂਦੇ ਆ, ਕਦੇ ਕਾਂਗਰਸ ਦੇ ਕਿਸੇ ਲੀਡਰ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰ ਲੈਂਦੇ ਆ, ਜਿਨ੍ਹਾਂ ਬਾਰੇ ਉਹ ਟਿੱਪਣੀਆਂ ਕਰਦੇ ਸੀ ਕਿ ਇਹ ਤਾਂ ਕੂੜਾ ਹੈ ਜੀ, ਇਹ ਤਾਂ ਗੰਦਗੀ ਹੈ, ਇਹ ਤਾਂ ਕਰਪਟ ਨੇ, ਇਹ ਬੇਈਮਾਨ ਨੇ, ਇਹ ਭ੍ਰਿਸ਼ਟ ਨੇ। ਚਲੋ ਗੱਲ ਮੁੱਕਦੀ ਗੱਲ ਕਰੀਏ ਤੇ ਹੁਣ ਉਹਨਾਂ ਨੇ ਜਿਹੜਾ ਇਸ ਮੌਕੇ ਬੋਲਦਿਆਂ ਅਮਨ ਅਰੋੜਾ ਨੇ ਕਹਿਤਾ ਕਿ ਅਸੀਂ ਤਾਂ ਸਿਰਫ ਭਗਤ ਸਿੰਘ ਦਾ ਸੁਪਨਾ ਪੂਰਾ ਕੀਤਾ। ਉਹ ਸੁਪਨਾ ਕਿਹੜਾ ਸੁਪਨਾ ਸੀ? ਜੇ ਤੁਹਾਨੂੰ ਇਸ ਸੁਪਨੇ ਬਾਰੇ ਕੋਈ ਇਲਮ ਹੋਵੇ, ਗਿਆਨ ਹੋਵੇ, ਉਹ ਜ਼ਰੂਰ ਦੱਸਿਓ ਕਿਹੋ ਜਿਹਾ ਉਹਨਾਂ ਦਾ ਸੁਪਨਾ ਸੀ, ਭਗਤ ਸਿੰਘ ਦਾ ਕਿਹੜਾ ਸੁਪਨਾ ਸੀ ਜਿਹੜਾ ਅਮਨ ਅਰੋੜਾ ਸਾਹਿਬ ਨੇ ਆਪਣੀ ਸਰਕਾਰ ਆਮ ਆਦਮੀ ਪਾਰਟੀ ਦੇ ਰਾਹੀਂ 4 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਪੂਰਾ ਕਰ ਲਿਆ ਹੋਵੇ। ਸੋ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੱਕ ਬਹੁਤ ਵਿਸ਼ਾਲ ਰੈਲੀ, ਸਿਆਸੀ ਰੈਲੀ ਉੱਥੇ ਜਿਹੜੀ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਲੱਖਾਂ ਨਹੀਂ, ਬਹੁਤ ਜ਼ਿਆਦਾ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਸੰਗਤ ਜਿਹੜੀ ਇਕੱਠੀ ਹੋਈ ਹੈ, ਆਪ ਮੁਹਾਰੇ ਹੋਈ ਹੈ। ਇਹ ਗੱਲ ਵਿਰੋਧੀਆਂ ਦੇ ਹਿੱਕ ਦੇ ਉੱਤੇ ਲੜੇਗੀ ਕਿ ਬਾਰ-ਬਾਰ ਉਹਨਾਂ ਨੂੰ ਜਲੀਲ ਕਰਨ ਦੇ, ਬਾਰ-ਬਾਰ ਉਹਨਾਂ ਨੂੰ ਟਾਰਗੇਟ ਕਰਨ ਦੇ ਉਹਨਾਂ ਦੇ ਉੱਤੇ ਤੰਜ ਕੱਸਣ ਦੇ ਬਾਵਜੂਦ ਵੀ ਸੁਖਬੀਰ ਬਾਦਲ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਇਕੱਠ ਕਰਨ ਦੇ ਵਿੱਚ ਕਾਮਯਾਬ ਰਹੇ। ਤੇ ਉਹਨਾਂ ਨੇ, ਉਹ ਸਮਝਦੇ ਨੇ, ਪੰਜਾਬੀਆਂ ਦਾ ਦਰਦ ਸਮਝਦੇ ਨੇ, ਪੰਜਾਬੀਆਂ ਦੀਆਂ ਲੋੜਾਂ ਸਮਝਦੇ ਨੇ, ਕਿਉਂਕਿ ਜੰਮੇ ਪੰਜਾਬ ਦੇ ਵਿੱਚ ਨੇ, ਜਿਉਂਦੇ ਪੰਜਾਬ ਦੇ ਵਿੱਚ ਹੈ, ਰਹਿੰਦੇ ਤੁਰਦੇ ਫਿਰਦੇ ਕੰਮਕਾਰ ਸਾਰੇ ਪੰਜਾਬ ਦੇ ਵਿੱਚ ਹੈ। ਇਸ ਕਰਕੇ ਉਹਨਾਂ ਨੂੰ ਪੰਜਾਬੀਆਂ ਦੀ ਨਬਜ਼ ਦਾ ਪਤਾ, ਉਹਨਾਂ ਨੂੰ ਪਤਾ ਹੈ ਕਿ ਇੱਥੋਂ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਇੱਥੋਂ ਦੀ ਜੇ ਆਰਥਿਕਤਾ ਨੂੰ ਸੁਧਾਰਨਾ ਤਾਂ ਸਭ ਤੋਂ ਪਹਿਲਾਂ ਕਿਸਾਨ ਨੂੰ ਮਜ਼ਬੂਤ ਕਰਨਾ ਹੋਏਗਾ, ਕਿਸਾਨੀ ਨੂੰ ਪੱਕੇ ਪੈਰੀਂ ਕਰਨਾ ਹੋਏਗਾ, ਕਿਉਂਕਿ ਅਗਰ ਕਿਸਾਨ ਜਿਉਂਦਾ ਰਿਹਾ ਤਾਂ ਵਪਾਰੀ ਜਿਉਂਦੇ ਰਹਿਣਗੇ, ਤਾਂ ਮਜ਼ਦੂਰ ਜਿਉਂਦੇ ਰਹਿਣਗੇ, ਤਾਂ ਦੁਕਾਨਦਾਰ ਜਿਉਂਦੇ ਰਹਿਣਗੇ। ਸੋ ਇਸੇ ਤਰਜ਼ ਦੇ ਉੱਤੇ ਉਹਨਾਂ ਨੇ ਕਿਹਾ ਕਿ ਪੰਜਾਬੀ ਜਿਹੜੇ ਅੱਜ ਬਹੁਤ ਖਤਰਨਾਕ ਦੌਰ ਦੇ ਵਿੱਚ ਨੂੰ ਗੁਜ਼ਰ ਰਹੇ ਹੈ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਬਣੇ ਹੋਏ ਆ। ਉਹਨਾਂ ਨੇ ਜਿਹੜੇ ਕਾਨਫਰੰਸ ਦੇ ਵਿੱਚ ਇਕੱਠੇ ਹੋਈ ਸੰਗਤ ਨੂੰ ਕਿਹਾ ਕਿ ਤਜਰਬੇ ਛੱਡ ਦਿਓ, ਆਪਣੀ ਮਾਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਵਾਪਸ ਲੈ ਕੇ ਆਓ। ਤੁਹਾਡੇ ਸਾਰੇ ਜਿਹੜੇ ਕੰਮ ਹੈ, ਉਹਨਾਂ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਸਰਕਾਰ ਬਣਨ ਤੋਂ 10 ਦਿਨਾਂ ਦੇ ਅੰਦਰ ਅੰਦਰ ਸਾਰੀਆਂ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹਰ ਜ਼ਿਲ੍ਹੇ ਵਿੱਚ ਇੱਕ ਮੈਡੀਕਲ ਕਾਲਜ, ਜਿਹਦੇ ਵਿੱਚ 50% ਗਰੀਬ ਲੋੜਵੰਦ ਵਿਦਿਆਰਥੀਆਂ ਦਾ ਦਾਖਲਾ ਕਰਕੇ ਉਹਨਾਂ ਦੀ ਜਿਹੜੀ ਅੱਧੀ ਫੀਸ ਹੈ, 50% ਜਿਹੜੀ ਉਹਨਾਂ ਦੀ ਟਿਊਸ਼ਨ ਫੀਸ ਹੈ, ਉਹ ਮਾਫ ਕਰ ਦਿੱਤੀ ਜਾਊਗੀ। ਉਹਨਾਂ ਨੇ ਕਿਹਾ ਕਿ 10 ਦਿਨਾਂ ਦੇ ਅੰਦਰ ਅੰਦਰ ਬਾਰਡਰ ਖੇਤਰ ਦੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਦੇ ਪੱਕੇ ਹੱਲ ਅਤੇ ਲੋੜਵੰਦ ਕਿਸਾਨਾਂ ਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਜਾਣਗੇ। ਉਹਨਾਂ ਨੇ ਇਸ ਗੱਲ ਦਾ ਵੀ ਪ੍ਰਚਾਰ ਕੀਤਾ ਕਿ ਅੰਡਰਗਰਾਉਂਡ ਪਾਈਪਾਂ ਰਾਹੀਂ ਹਰ ਖੇਤ ਨੂੰ ਪਾਣੀ ਮੁਹੱਈਆ ਕੀਤਾ ਜਾਏਗਾ ਤੇ ਉਹਨਾਂ ਨੇ ਇਸ ਗੱਲ ਬਾਰੇ ਵੀ ਕਿਹਾ ਕਿ ਰਾਜਸਥਾਨ ਫੀਡਰ ਨਹਿਰ ਨੂੰ ਬੰਦ ਕਰਕੇ ਸਾਰਾ ਜਿਹੜਾ ਸਰਹੰਦ ਨਹਿਰ ਦਾ ਪਾਣੀ ਹੈ, ਉਹ ਪੰਜਾਬ ਦੇ ਹਰ ਖੇਤ ਤੱਕ, ਹਰ ਕਿਸਾਨ ਦੇ ਖੇਤ ਤੱਕ ਲੈ ਕੇ ਜਾਵਾਂਗੇ। ਉਹ ਸਾਰੀਆਂ ਜ਼ਮੀਨਾਂ ਦੇ ਇੰਤਕਾਲ ਅਤੇ ਲਾਲ ਡੋਲੇ ਦੇ ਅੰਦਰ ਮਲਕੀਅਤ ਵਾਲੀਆਂ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ, ਉਹਨਾਂ ਦੀਆਂ ਰਜਿਸਟਰੀਆਂ ਜਿਹੜੀਆਂ ਸਰਕਾਰ ਮੁਫਤ ਕਰੇਗੀ। ਤੇ ਇਸ ਮੌਕੇ ਮਹੇਸ਼ ਇੰਦਰ ਗਰੇਵਾਲ, ਡਾਕਟਰ ਦਲਜੀਤ ਚੀਮਾ, ਬਲਵਿੰਦਰ ਭੂੰਦੜ ਸਾਹਿਬ, NK Sharma, ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਪਾਰਟੀ ਦੇ ਸੀਨੀਅਰ ਲੀਡਰ ਉਸ ਸਿਆਸੀ ਰੈਲੀ ਦੇ ਵਿੱਚ ਮੌਜੂਦ ਸੀ। ਤੇ ਇਸ ਦੇ ਨਾਲ ਜੇ ਮੈਂ ਗੱਲ ਕਰਾਂ ਤਾਂ ਕਾਂਗਰਸ ਪਾਰਟੀ ਜਿਹੜੀ ਆਪਣੀ ਸਿਆਸੀ ਕਾਨਫਰੰਸ ਇਸ ਮਾਘੀ ਮੇਲੇ ਤੇ ਕਰਨ ਤੋਂ ਜਿਹੜੀ ਉਹ ਪਿੱਛੇ ਹਟ ਗਈ, ਉਹਨੇ ਨਹੀਂ ਕੀਤੀ। ਤੇ ਨਾਲ ਦੀ ਨਾਲ ਬੀਜੇਪੀ ਨੇ ਵੀ ਇਸ ਵਾਰ ਜਿਹੜਾ ਸਿਆਸੀ ਕਾਨਫਰੰਸ ਜਿਹੜੀ ਇਸ ਮਾਘੀ ਮੇਲੇ ਦੇ ਉੱਤੇ ਕੀਤੀ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਨਾਇਬ ਸਿੰਘ ਸੈਣੀ ਜਿਹੜੇ ਇਸ ਰੈਲੀ ਦੇ ਵਿੱਚ ਜਿਹੜੇ ਮੁੱਖ ਕਹਿ ਲਓ ਮੁੱਖ ਮਹਿਮਾਨ ਦੇ ਤੌਰ ਤੇ ਉੱਥੇ ਸ਼ਾਮਲ ਹੋਏ। ਨਾਇਬ ਸਿੰਘ ਸੈਣੀ ਸੀਐਮ ਹਰਿਆਣਾ, ਰਵਨੀਤ ਬਿੱਟੂ ਕੇਂਦਰੀ ਜਿਹੜੇ ਰਾਜ ਮੰਤਰੀ ਹੈ, ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ, ਸੁਨੀਲ ਜਾਖੜ ਜਿਹੜੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਹੈ ਤੇ ਇਸ ਦੇ ਨਾਲ ਨਾਲ ਪਰਨੀਤ ਕੌਰ ਹੈ, ਸਾਬਕਾ ਮੈਂਬਰ ਪਾਰਲੀਮੈਂਟ, ਮਨਪ੍ਰੀਤ ਬਾਦਲ ਸਾਬਕਾ ਕੈਬਨਿਟ ਮੰਤਰੀ ਤੇ ਸੀਨੀਅਰ ਨੇਤਾ ਭਾਰਤੀ ਜਨਤਾ ਪਾਰਟੀ। ਸੋ ਇਹ ਸਾਰੇ ਜਿਹੜੇ ਇਹਨਾਂ ਨੇ ਉੱਥੇ ਹਾਜ਼ਰ ਰਹੇ ਬੀਜੇਪੀ ਦੀ ਰੈਲੀ ਦੇ ਵਿੱਚ। ਤੇ ਮੈਂ ਸਮੁੱਚੀਆਂ ਸਿਆਸੀ ਧਿਰਾਂ ਦੇ ਜਿਹੜੇ ਲੀਡਰਾਂ ਨੂੰ ਇਹ ਗੱਲ ਅੰਤ ਦੇ ਵਿੱਚ ਕਹਿਣੀ ਚਾਹੁੰਦਾ ਕਿ ਕਾਲਖ ਦੇ ਵਣਜਾਰਿਓ ਚਾਨਣ ਕਦੇ ਹਾਰਿਆ ਨਹੀਂ, ਕਾਲਖ ਦੇ ਵਣਜਾਰਿਓ ਚਾਨਣ ਕਦੇ ਹਾਰਿਆ ਨਹੀਂ, ਉਹ ਕਿਰਨਾਂ ਦੇ ਕਾਤਲੋ, ਉਹ ਕਿਰਨਾਂ ਦੇ ਕਾਤਲੋ, ਸੂਰਜ ਕਦੇ ਮਰਿਆ ਨਹੀਂ। ਸੋ ਪੰਜਾਬ ਦੇ ਲੋਕ 2027 ਦੀਆਂ ਆਮ ਵਿਧਾਨ ਸਭਾ ਚੋਣਾਂ ਦੇ ਵਿੱਚ ਫੈਸਲਾ ਕਰਨਗੇ ਕਿ ਉਹਨਾਂ ਨੇ ਕਿਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇ ਕੇ ਆਪਣੇ ਜੀਵਨ ਦੀ ਜਿਹੜੀ ਡੋਰ ਹੈ ਕਿਸ ਲੀਡਰ ਦੇ ਹੱਥ ਦੇ ਵਿੱਚ ਦੇਣੀ ਹੈ। ਇਹ ਪੰਜਾਬੀਆਂ ਦਾ ਫੈਸਲਾ ਹੈ, ਤੁਹਾਡਾ ਫੈਸਲਾ ਤੁਸੀਂ ਕਰਨਾ ਨਿਰਪੱਖਤਾ ਦੇ ਨਾਲ, ਬਿਨਾਂ ਕਿਸੇ ਡਰ ਭੈ ਖੌਫ ਤੋਂ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸੱਜੇ ਖੱਬੇ ਆਪਣੀ ਜ਼ਿੰਦਗੀ ਦਾ ਆਪ ਫੈਸਲਾ ਕਰਦੇ ਹੋਏ ਤੁਸੀਂ ਜਿਹੜਾ ਬੜੇ ਇੰਡੀਪੈਂਡੈਂਟਲੀ ਉਸ ਪਾਰਟੀ ਨੂੰ ਵੋਟ ਕਰਨੀ ਹੈ ਜਿਹੜੀ ਪਾਰਟੀ ਤੁਹਾਡੇ ਲਈ ਜਿਉਂਦੀ ਹੈ, ਤੁਹਾਡੇ ਲਈ ਲੜਦੀ ਹੈ, ਤੁਹਾਡੇ ਨਾਲ ਖੜਦੀ ਹੈ, ਤੁਹਾਡੇ ਦੁੱਖ ਸੁੱਖ ਦੀ ਮੁਦਈ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਕਿਰਪਾ ਕਰਕੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜਰੂਰ ਦਿਓ। ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲਿਓ। ਕੱਲ ਨੂੰ ਕਿਸੇ ਨਵੇਂ ਵਿਸ਼ੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਧੰਨਵਾਦ। ਸ਼ੱਬਾ ਖੈਰ।